ਪੁਲਾਈ ਅਫਸਰ ਸਾਹਿਬ ਸਤਿ ਸ੍ਰੀ ਅਕਾਲ ਤੁਹਾਡਾ ਇੱਕ ਨਾ ਚਿੱਠੀ ਪੱਤਰ ਲਾ ਦਿਓ ਗੇਟ ਦੇ ਬਾਹਰ ਵੀ ਸ਼ਗਨ ਸਕੀਮ ਵਾਸਤੇ ਆ ਕਾਗਜ਼ ਚਾਹੀਦੇ ਨੇ ਇਹ ਜਦ ਤੱਕ ਕਾਗਜ਼ ਪੂਰੇ ਨਹੀਂ ਹੁੰਦੇ ਕੋਈ ਫਾਈਲ ਜਮਾ ਨਾ ਕਰਾਵੇ ਕਿਉਂ ਪਕਾਈ ਕਰਾਈ ਜਾਂਦਾ ਯਾਰ ਲੋਕਾਂ ਨੂੰ ਤੁਸੀਂ ਆ ਮਿੰਦਰ ਸਿੰਘ ਦਾ ਮੈਂ ਤੁਹਾਨੂੰ ਇੱਕ ਮਹਾਰ ਖਿਵੇ ਦਾ ਕਿਹਾ ਸ਼ਗਨ ਸਕੀਮ ਦਾ ਮੈਟਰ ਤੁਸੀਂ ਸੋਲਵ ਵੀ ਨਹੀਂ ਕੀਤਾ ਮੇਰੇ ਕੋਲ ਯਾਰ ਹੁਣ ਆਏ ਬੈਠੇ ਨਾਲ ਸਰਪੰਚ ਸਾਹਿਬ ਆਏ ਬੈਠੇ ਨੇ ਕਹਿੰਦੇ ਸਾਨੂੰ ਪਕਾਈ ਬਹੁਤ ਕਰਾਈ ਜਾਂਦੇ ਆ ਇਹਨਾਂ ਨੇ ਸਾਡੇ ਕੋਲ ਆਪਣੀ ਜਿਹੀ ਨਹੀਂ ਲਈ ਆ ਦਾ ਨਾ ਸਿਸਟਮ ਕਰੋ ਸੈੱਟ ਲੋਕਾਂ ਨੂੰ ਪਕਾਈ ਕਰਾਣੀ ਬੰਦ ਕਰੋ ਪਹਿਲੀ ਗੱਲ ਇਹ ਮੇਰੀ ਸੁਣ ਲੋ ਅੱਜ ਤੋਂ ਬਾਅਦ ਸ਼ਿਕਾਇਤ ਨਹੀਂ ਹੋਣੀ ਚਾਹੀਦੀ ਤੁਹਾਡੇ ਦਫ਼ਤਰ ਦੀ ਮੈਨੂੰ ਭਲਾਈ ਦਫ਼ਤਰ ਦਾ ਮੈਨੂੰ ਐਡਾ ਬੁਰਾ ਹਾਲ ਹੈ ਲੋਕ ਇੱਥੇ ਆ ਕੇ ਮੈਨੂੰ ਦੱਸਦੇ ਨੇ ਵੀ ਸਾਡੂ ਐਡੀ ਪਕਾਈ ਕਰਾਉਂਦੇ ਨੇ ਆ ਲਿਆਓ ਉਹ ਲਿਆਓ ਅਗਲੇ ਨੂੰ ਪਹਿਲਾਂ ਫਾਈਲ ਜਮਾ ਹੋਣ ਤੋਂ ਪਹਿਲਾਂ ਚੈੱਕ ਕਰ ਲਓ ਕਿ 10 ਮਿੰਟ ਲਾ ਲਓ ਆਪਦੇ ਹੈ ਗਰੀਬ ਬੰਦੇ ਵਿਚਾਰੇ ਪਤਾ ਨਹੀਂ ਆਉਂਦੇ ਨਾ ਮਸਾ ਤੇਲ ਪਵਾ ਕੇ ਅੱਗੂ ਤੁਸੀਂ ਭਗਾਈ ਕਰਾਉਣੇ ਹੋ ਯਾਰ ਅੱਜ ਤੋਂ ਬਾਅਦ ਨਾ ਮੈਨੂੰ ਸ਼ਿਕਾਇਤ ਨਾ ਆਵੇ ਕਿਸੇ ਵੀ ਬੰਦੇ ਦੀ ਆਪ ਦਾ ਉੱਥੇ ਚਿੱਠੀ ਪੱਤਰ ਲਾ ਦਿਓ ਬਾਹਰ ਗੇਟ ਦੇ ਵੀ ਆ ਜਿਹੜੇ ਫਾਰਮ ਨੇ ਆਪਦੇ ਪੂਰੇ ਕਰਕੇ ਲਿਆਓ ਉਦੋਂ ਤੱਕ ਫਾਈਲ ਜਮਾ ਨਾ ਕਰਾਓ ਜੇ ਕੋਈ ਫਾਈਲ ਜਮਾ ਕਰਾਉਣਾ ਤਾਂ ਚੈੱਕ ਕਰੋ ਪਹਿਲਾਂ ਸਾਰਾ ਪਕਾਈ ਨਹੀਂ ਹੋਣੀ ਚਾਹੀਦੀ ਅਜੇ ਤਬਾ ਸ਼ਿਕਾਇਤ ਆ ਗਈ ਤਾਂ ਫਿਰ ਵੇਖੋ ਮੈਂ ਆਪਦੀ ਵਰਪੈਨ ਚਲਾ ਦੇਣਾ ਤਾਂ ਫਿਰ ਨਾ ਕਿ ਆ ਜਾ ਵੀ ਸਾਡੇ ਖਿਲਾਫ ਕਾਰਵਾਈ ਹੋ ਗਈ। ਕਰੋ ਸਾਰਾ ਠੀਕ ਹੈ। ਠੀਕ ਹੈ।